ਮੇਰੇ ਨਾਲ ਖੜੇ ਵੀ ਰਹੇ। ਨਾ ਕੇਵਲ ਅ, ਖੜੇ ਰਹੇ, ਉਹਨਾਂ ਨੇ ਮੇਰੇ ਵਾਸਤੇ ਅਰਦਾਸਾਂ ਵੀ ਕੀਤੀਆਂ ਕਿ RAJA WARRING ਕਾਮਯਾਬ ਪ੍ਰਧਾਨ ਸਾਬਿਤ ਹੋ ਸਕੇ। ਹੌਲੀ ਹੌਲੀ ਚੱਲਦੇ ਰਹੇ। ਕਠਿਨਾਈਆਂ ਤੋਂ ਬਾਅਦ ਬੜਾ ਅ, ਜ਼ਬਰ ਤੇ ਜ਼ੁਲਮ ਵਾਲੀ ਸਰਕਾਰ ਬਣੀ, ਰੋਜ਼ ਡਰ ਦਾ, ਭੈ ਦਾ ਮਾਹੌਲ, ਬਹੁਤ ਸਾਰੇ ਸਾਥੀ ਛੱਡ ਕੇ ਚਲੇ ਗਏ, ਬਹੁਤ ਸਾਰੇ ਸਾਥੀ ਇੱਧਰ ਉੱਧਰ ਹੋ ਗਏ, ਲੇਕਿਨ ਅਸੀਂ ਚਟਾਨ ਦੇ ਵਾਂਗ ਖੜੇ ਰਹੇ। ਔਰ ਮੈਂ ਹੌਲੀ ਹੌਲੀ ਕਾਂਗਰਸ ਦੇ ਕੇਡਰ ਦੇ ਨਾਲ, ਕਾਂਗਰਸ ਦੇ ਬੂਥਾਂ ਦੇ ਉਹਨਾਂ ਸਾਥੀਆਂ ਦੇ ਨਾਲ, ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਮੈਂ ਅੱਗੇ ਵਧਦਾ ਗਿਆ ਤੇ ਅਸੀਂ ਤਕਰੀਬਨ ਤਕਰੀਬਨ ਪੱਚੀ ਹਜ਼ਾਰ ਦੀ ਫੌਜ ਜਿਹੜੀ ਹੈ ਉਹ ਅਸੀਂ ਖੜੀ ਕਰ ਲਈ, ਜਾਣੀ ਕਿ ਬਲਾਕ ਕਮੇਟੀਆਂ ਤੇ ਫਿਰ ਮੰਡਲ ਪ੍ਰਧਾਨ ਬਣਾ ਕੇ। ਹੁਣ ਤਾਂ ਅੱਗੇ ਵੀ B L A one ਤੇ B L A two ਹਰ ਬੂਥ ਤੇ ਅਸੀਂ ਸੰਗਠਨ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ। ਕਈ ਆਪ ਕਹਿੰਦੇ ਸਨ ਕਿ RAJA WARRING ਦੋ ਸਾਲ ਚੱਲ ਹੀ ਨਹੀਂ ਪਾਏਗਾ, ਕਿੱਦਾਂ ਇਹ ਕੰਮ ਚੱਲੇਗਾ? ਔਰ ਕਈ ਵਾਰੀ ਇੱਧਰ ਉੱਧਰ ਸਾਜ਼ਿਸ਼ਾਂ ਵੀ ਹੋਈਆਂ, ਲੇਕਿਨ ਉਹ ਸਾਰੀਆਂ ਸਾਜ਼ਿਸ਼ਾਂ ਨੂੰ ਬੇਨਕਾਬ ਮੇਰੇ ਕਾਂਗਰਸ ਦੇ ਵਰਕਰਾਂ ਨੇ ਤੇ ਪੰਜਾਬ ਦੇ ਲੋਕਾਂ ਨੇ ਸੱਚੇ ਪਾਤਸ਼ਾਹ ਜੀ ਦੇ ਅਸ਼ੀਰਵਾਦ ਦੇ ਨਾਲ ਉਹ ਸਾਰੀਆਂ ਕੋਸ਼ਿਸ਼ਾਂ ਕਾਮਯਾਬ ਰਹੀਆਂ। ਸੋ ਹੁਣ ਮੈਨੂੰ ਪੂਰਨ ਉਮੀਦ ਹੈ ਕਿ ਜਿਸ ਪ੍ਰਕਾਰ ਅ, ਪੰਜਾਬ ਦੇ ਅੰਦਰ ਜਿਸ ਪ੍ਰਕਾਰ ਦੇ ਹਾਲਾਤ ਹਨ, ਔਰ ਤੁਸੀਂ ਦੇਖਿਆ ਹੋਣਾ ਹੈ ਕਿ ਕਿਵੇਂ ਰੋਜ਼ਾਨਾ ਇਧਰੋਂ ਇੱਧਰ ਲੋਕ, ਔਰ ਜਿਸ ਪ੍ਰਕਾਰ ਸਰਕਾਰਾਂ ਨੂੰ, ਅੱਜ ਵੀ ਮੈਂ ਇਸ ਗੱਲ ਦਾ ਮਾਣ ਮਹਿਸੂਸ ਕਰਦਾ ਹਾਂ ਕਿ ਮੈਂ ਉਸ ਕਾਂਗਰਸ ਪਾਰਟੀ ਦਾ ਪ੍ਰਧਾਨ ਹੈ ਜਿਸ ਕਾਂਗਰਸ ਪਾਰਟੀ ਨੇ, ਚਾਹੇ ਜਿੰਨੀਆਂ ਵੀ ਪਾਰਟੀਆਂ ਬਣੀਆਂ।